ਨਜਾਇਜ਼ ਕਬਜ਼ਿਆਂ ਖਿਲਾਫ ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਇਸ ਮਾਮਲੇ 'ਚ ਨਜਾਇਜ਼ ਕਬਜ਼ੇ ਵਾਲਿਆਂ ਨੂੰ ਚੇਤਾਵਨੀ ਦਿੱਤੀ ਹੈ। ਗੁਰਦਾਸਪੁਰ ਦੇ ਏਡੀਸੀ ਨੇ ਅਚਾਨਕ ਕਾਦੀਆਂ ਦਾ ਦੌਰਾ ਕੀਤਾ, ਲੋਕਾਂ ਵੱਲੋਂ ਕੀਤੇ ਨਜਾਇਜ਼ ਕਬਜ਼ਿਆਂ ਦਾ ਜਾਇਜ਼ਾ ਲਿਆ। ਉਹਨਾਂ ਨੇ ਛੱਪੜ ਤੇ ਪਾਣੀ ਦੇ ਨਿਕਾਸ ਦਾ ਜਾਇਜ਼ਾ ਲਿਆ। ਇਸ ਮੌਕੇ ਏਡੀਸੀ ਨੇ ਲੋਕਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਛੱਪੜ ਦੇ ਨਾਲੇ ਉੱਪਰ ਨਜਾਇਜ਼ ਕਬਜ਼ੇ ਨਾ ਕਰਨ ਤੇ ਅਪੀਲ ਕੀਤੀ ਹੈ ਕਿ ਖਾਸ ਕਰਕੇ ਬਰਸਾਤ ਦੇ ਮੌਸਮ ਵਿੱਚ ਲਿਫਾਫੇ ਨਾਲੀਆਂ ਵਿੱਚ ਨਾ ਸੁੱਟਣ। ਸੀਵਰੇਜ ਦੀ ਸਫਾਈ ਲਈ ਗੱਡੀ ਲੱਗੀ ਹੋਈ ਹੈ, ਪਰ ਲਿਫਾਫਿਆਂ ਕਰਕੇ ਸਫਾਈ 'ਚ ਮੁਸ਼ਕਲ ਆ ਰਹੀ ਹੈ।
ਦੇਖੋ ਜੀ, ਅੱਜ ਕਾਦੀਆਂ ਵਿਜ਼ਿਟ ਕਰਨ ਦਾ ਕਮੇਟੀ ਮੈਂ ਗਿਆ, ਦੇਖਿਆ ਸਾਰਾ। ਮੇਨ ਜਿਹੜਾ ਸਾਡਾ ਸੀਗਾ, ਲੋਕਾਂ ਦੀ ਆਪਣੇ ਕਾਫੀ ਦੇਰ ਤੋਂ ਆਪਣੀ ਉਹ ਆ ਰਹੀ ਸੀਗੀ ਸਾਨੂੰ ਕਿ ਸਾਡਾ ਸੀਵਰੇਜ ਸਾਫ਼ ਕਰਾਇਆ ਜਾਵੇ, ਤੇ ਹੁਣ ਤੁਸੀਂ ਵੀ ਦੇਖ ਸਕਦੇ ਹੋ ਕਿ ਪ੍ਰੋਪਰ ਗੱਡੀਆਂ ਸੀਵਰੇਜ ਸਾਫ਼ ਦੀਆਂ ਲੱਗੀਆਂ ਹੋਈਆਂ। ਇਸ ਤੋਂ ਬਾਅਦ ਫਿਰ ਅਸੀਂ ਦਿੱਲੀ ਤੋਂ ਇੱਕ ਵੱਡੀ ਸਕਸ਼ਨ ਮਸ਼ੀਨ ਮੰਗਾ ਰਹੇ ਹਾਂ, ਕਿਉਂਕਿ ਦੇਖਿਆ ਕਿ ਸੀਵਰੇਜ ਵਿੱਚ ਕਈਆਂ ਨੇ ਕਾਫੀ ਕੁਛ, ਮਤਲਬ ਕਿ ਜੇ ਕਹਾਂਗੇ ਕਿ ਭਾਂਡੇ ਹੋ ਗਏ, ਇੱਟਾਂ ਹੋ ਗਈਆਂ, ਲਿਫਾਫੇ ਜਿਹੜੇ ਵੱਡੇ ਉਹ ਪਾ ਕੇ ਰੱਖੇ ਹੋਏ ਆ, ਉਹ ਵੀ ਅਸੀਂ ਇਹਨਾਂ ਨੂੰ ਪੂਰਾ ਸਾਫ਼ ਸਫਾਈ ਕਰਾ ਕੇ ਦੇਵਾਂਗੇ। ਦੂਸਰਾ ਪੁਆਇੰਟ ਸੀਗਾ ਕਿ ਕਾਫੀ ਦੇਰ ਤੋਂ ਮਸਲਾ ਚੱਲਿਆ ਆ ਰਿਹਾ ਕਿ ਪਿੱਛੇ ਤੁਸੀਂ ਦੇਖਿਆ ਛੱਪੜ ਦੀ ਜਗ੍ਹਾ, ਉਸ ਸੰਬੰਧੀ ਮੈਂ ਦੱਸਣਾ ਚਾਹਾਂਗਾ ਕਿ ਅੱਜ ਮੈਂ ਵਿਜ਼ਿਟ ਕੀਤਾ, ਇਹਨਾਂ ਨੂੰ ਦੱਸਿਆ ਕਿ ਅਸੀਂ ਉਹਨੂੰ ਡੂੰਘਾ ਕਰਕੇ, ਸਾਫ਼ ਸੁਥਰਾ ਕਰਾ ਕੇ, ਚਾਰ ਦੀਵਾਰੀ ਕਰਾ ਕੇ, ਤਾਂ ਕਿ ਇਨਕਰੋਚਮੈਂਟ ਨਾ ਹੋਵੇ, ਤੇ ਉਹਨੂੰ ਅਸੀਂ ਪ੍ਰੋਪਰ ਜਿਹੜਾ ਆ ਛੱਪੜ ਦੀ ਉਹ ਜਿਹੜੀ ਆ ਬਣਾਵਟ ਉਹ ਕਰਾਂਗੇ। ਉਹਦੇ ਨਾਲ ਹੀ ਤੁਸੀਂ ਵੇਖਿਆ ਕਿ ਘਰ ਬਣਿਆ ਹੋਇਆ ਸੀਗਾ, ਉਹ ਮੈਂ ਇਹਨਾਂ ਨੂੰ ਹਦਾਇਤ ਕਰ ਦਿੱਤੀ ਕਿ ਜਿਹੜਾ ਵੀ ਕੋਈ ਛੱਪੜ ਦੇ ਉੱਪਰ ਇਨਕਰੋਚ ਕਰਦਾ ਇਲੀਗਲੀ, ਉਹਨੂੰ ਤੁਰੰਤ ਜਿਹੜਾ ਰਿਮੂਵ ਕਰਾਇਆ ਜਾਵੇ, ਤਾਂ ਕਿ ਕਿਸੇ ਤਰ੍ਹਾਂ ਛੱਪੜ ਜਿਹੜੇ ਆ ਉਹ ਬਹੁਤ ਜ਼ਰੂਰੀ ਹੈ, ਕਿਉਂਕਿ ਜਿੰਨੇ ਵੀ ਘਰ ਦਾ ਜਾਂ ਕਿਤੇ ਦੁਕਾਨਾਂ ਦਾ ਕੋਈ ਵੀ ਕਿਤੇ ਪਾਣੀ ਜਾਣਾ ਗੰਦਾ ਤੇ ਛੱਪੜਾਂ 'ਚ ਹੀ ਜਾਣਾ। ਛੱਪੜ as per the High Court the guidelines ਮੁਤਾਬਕ ਕੋਈ ਵੀ ਤਰ੍ਹਾਂ ਕਿਸੇ ਤਰ੍ਹਾਂ ਪੂਰਿਆ ਨਹੀਂ ਜਾ ਸਕਦਾ, ਤੇ ਉਹ ਵੀ ਅਸੀਂ ਕਹਿ ਦਿੱਤਾ। ਤੀਸਰਾ ਪੁਆਇੰਟ ਸੀਗਾ ਕਿ ਰਿਗਾਰਡਿੰਗ ਨਾਲੇ ਦੇ ਉੱਪਰ ਇਨਕਰੋਚਮੈਂਟ, ਜਿੱਦਾਂ ਹੁਣ ਤੁਸੀਂ ਦੇਖਿਆ ਕਿ ਅਸੀਂ ਪ੍ਰੋਪਰ ਨਾਲ ਚੱਲ ਕੇ ਵੇਖਿਆ ਸਾਰਾ, ਜਿਹਦੇ ਤੇ ਅਸੀਂ ਇਹ ਕੰਧਾਂ ਵਾਲੇ ਇਹਨਾਂ ਨੂੰ ਹਦਾਇਤ ਕਰ ਦਿੱਤੀ ਹੈ, ਨੋਟਿਸ ਕੱਢ ਦਿੱਤੇ ਹੈ ਕਿ ਆਪਣੇ ਜਿਹੜੇ ਹੈ ਕਬਜ਼ੇ ਰਿਮੂਵ ਕਰ ਲੈਣ, ਨਹੀਂ ਤਾਂ ਸਾਨੂੰ ਜਿਹੜਾ ਹੈ ਫੋਰਸਫੁਲੀ ਪੁਲਿਸ ਪ੍ਰੋਟੈਕਸ਼ਨ ਦੇ ਨਾਲ ਰਿਮੂਵ ਕਰਨਾ ਪਏਗਾ। ਤੀਸਰਾ ਐਸਟੀਪੀ ਦੀ ਗੱਲ ਕਰੀਏ, ਐਸਟੀਪੀ ਦਾ ਵੀ ਸਾਰਾ ਕੁਝ ਸਾਡਾ ਜਿਹੜਾ ਮੁਕੰਮਲ ਹੋ ਗਿਆ ਤੇ ਹੁਣ ਐਸਟੀਪੀ ਵੀ ਕਾਦੀਆਂ 'ਚ ਲੱਗੇਗਾ, ਜਿਹੜੇ ਕਰਕੇ ਲੋਕਾਂ ਨੂੰ ਕਾਫੀ ਸਹੂਲਤ ਜਿਹੜੀ ਆ ਮਿਲ ਸਕਦੀ। ਬਸ ਇਹੀ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹਾਂਗਾ ਕਿ ਅਸੀਂ ਪ੍ਰਸ਼ਾਸਨ ਵੱਲੋਂ ਤੇ ਸਵੇਰੇ ਸ਼ਾਮ ਮਤਲਬ ਲੱਗੇ ਹੋਏ ਹਾਂ ਕਿਸੇ ਤਰ੍ਹਾਂ ਦੀ ਵਧੀਆ ਤਰੀਕੇ ਦੇ ਨਾਲ ਹਰ ਸਹੂਲਤ ਜਿਹੜੀ ਹੈ ਕਾਦੀਆਂ ਦੇ ਜਿਹੜੇ ਸਿਟੀਜ਼ਨ ਦਿੱਤੀ ਜਾਵੇ। ਬਟ ਕੁਝ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ, ਜਿਸ ਤਰ੍ਹਾਂ ਕਿ ਅਸੀਂ ਪਲਾਸਟਿਕ, ਹੁਣ ਜੇ ਸਾਡੇ ਕੂੜੇ ਵਾਲੇ ਘਰਾਂ 'ਚ ਪਲਾਸਟਿਕ ਚੁੱਕਣ ਜਾਂਦੇ ਨੇ, ਉਹ ਲਿਫਾਫਿਆਂ 'ਚ ਬੰਦ ਕਰਕੇ ਦਿੰਦੇ ਨੇ, ਤੇ ਇਹੀ ਮੈਂ ਕਹਿਣਾ ਚਾਹਾਂਗਾ ਕਿ ਲਿਫਾਫਿਆਂ ਦੀ ਤੁਸੀਂ ਆਪ ਵਰਤੋਂ ਨਾ ਕਰੋ, ਦੁਕਾਨਦਾਰ ਨੂੰ ਕਹੋ ਕਿ ਸਾਨੂੰ ਕਾਗਜ਼ ਦਾ ਲਿਫਾਫਾ ਜਾਂ ਹੋਰ ਕੱਪੜੇ ਦਾ ਜਿਹੜਾ ਬੈਗ ਹੈ ਉਹ ਦਿੱਤਾ ਜਾਵੇ। ਦੁਕਾਨਦਾਰਾਂ ਦੇ ਅਸੀਂ ਰੈਗੂਲਰਲੀ ਚਲਾਨ ਕਰ ਰਹੇ ਹਾਂ, ਬਟ ਹੁਣ ਇਹ ਹੈ ਕਿ ਮੇਰੇ ਲੋਕਾਂ ਨੂੰ ਅਪੀਲ ਹੈ, ਤੁਸੀਂ ਘਰਾਂ 'ਚ ਜਿਹੜਾ ਆਪਣਾ ਗੰਦ ਹੈ ਘਰ ਦਾ, ਉਹ ਬੰਦ ਕਰਕੇ ਨਾ ਦਿਓ, ਤਾਂ ਕਿ ਉਹਨੂੰ ਖੋਲ੍ਹ ਕੇ ਇੱਕ ਤੁਸੀਂ ਪ੍ਰੋਪਰ ਜਿਹੜਾ ਹੈ ਆਪਣਾ ਡਸਟਬਿਨ 'ਚ ਪਾਓ। ਅਸੀਂ ਜਿਹੜੇ ਸੈਗਰੀਗੇਟਿਡ ਡੱਬੇ ਬਣਾ ਕੇ ਰਿਕਸ਼ੇ ਬਣਾਏ ਨੇ, ਉਹ ਤੁਹਾਡੇ ਘਰਾਂ ਤੱਕ ਜਾ ਰਹੇ ਨੇ। ਬਟ ਇਹ ਹੈ ਕਿ ਅਗਰ ਤੁਸੀਂ ਗਿੱਲਾ ਸੁੱਕਾ ਕੂੜਾ ਵੱਖਰਾ ਕਰਕੇ ਦਿੰਦੇ ਹੋ, ਸਾਡੇ ਲਈ ਵੀ ਸੌਖਾ ਹੋ ਜਾਂਦਾ ਉਹਨੂੰ ਡਿਸਪੋਜ਼ ਆਫ ਕਰਨਾ।
ਤੇ ਇਸ ਕਰਕੇ ਜਿਹੜੀ ਸਾਫ਼ ਸਫਾਈ ਹੈ, ਉਹ ਸਾਡੇ ਸਾਰਿਆਂ ਦਾ ਇੱਕ ਮੁੱਢਲਾ, ਮੈਂ ਕਹਾਂਗਾ, ਧਰਮ ਹੈ। ਅਸੀਂ ਜੇ ਰਹਿਣਾ ਹੈ ਸਮਾਜ 'ਚ, ਹੁਣ ਜਿੱਦਾਂ ਬਰਸਾਤਾਂ ਆ ਗਈਆਂ, ਸੱਪ ਸਪੋਲੀਆ, ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਮੱਛਰ ਮੁੱਛਰ ਪੈਦਾ ਹੁੰਦੇ ਨੇ, ਇਸ ਕਰਕੇ ਆਪਣੇ ਆਲੇ ਦੁਆਲੇ ਅਸੀਂ ਸਫਾਈ ਰੱਖੀਏ। ਬਾਕੀ ਮੈਂ ਸਾਰੇ ਕਰਮਚਾਰੀਆਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਤੁਸੀਂ ਜਿਹੜੀ ਸਫਾਈ ਹੈ ਹੋਰ ਤੇਜ਼ੀ ਨਾਲ ਕਰੋ। ਦੇਖੋ ਜੀ, ਇਹ ਜਿਹੜਾ ਮਸਲਾ ਹੈ ਕਿ ਜਿਹੜਾ ਛੱਪੜ ਹੈ, ਹੁਣ ਤੁਸੀਂ ਵੇਖਿਆ ਮੌਜੂਦਾ ਛੱਪੜ ਹੈ, ਅਸੀਂ ਇਹਨੂੰ ਛੱਪੜ ਹੀ ਬਰਕਰਾਰ ਰੱਖਾਂਗੇ ਕਰਕੇ ਤੇ ਜਿਹੜੇ ਆਪਣੇ ਘਰ ਵਗੈਰਾ ਢਾਵਾਂਗੇ। ਬਾਕੀ ਗੱਲ ਰਹੀ ਹੈ ਕਿ ਉਹਨਾਂ ਨੇ ਨੀਂਹ ਪੱਥਰ ਰੱਖਿਆ, ਉਹ ਅਸੀਂ ਬਹਿ ਕੇ ਡਿਸਕਸ਼ਨ ਕਰ ਲਾਂਗੇ, ਉਹਨਾਂ ਨੂੰ ਵੀ ਬੁਲਾ ਕੇ ਜਿਹੜੇ ਆ ਉਹਦੇ ਤੋਂ ਉੱਪਰ ਜੋ ਵੀ ਅਗਲੀ ਕਾਰਵਾਈ ਆ ਉਹ ਕਰ। ਦੇਖੋ, ਪਿੰਡਾਂ ਦੇ ਤੇ ਦੇਖੋ, being A D C D rural development ਵਾਲੇ ਵੇਖਦੇ ਨੇ, ਉਹ ਰੈਗੂਲਰਲੀ ਡੀਸੀ ਸਾਹਿਬ ਵੱਲੋਂ ਵੀ ਮੀਟਿੰਗ ਲਈ ਜਾਂਦੀ ਹੈ ਕਿ ਛੱਪੜਾਂ ਦੀ ਜੋ ਸਰਕਾਰ ਵੱਲੋਂ ਮੁਹਿੰਮ ਚੱਲੀ ਦੀ ਹੈ, ਇਨਕਰੋਚਮੈਂਟਾਂ ਰਿਮੂਵ ਕਰਾਉਣੀ ਆ, ਉਹਦੀ ਆਲੇ ਦੁਆਲੇ ਪੱਕਾ ਕਰਾਉਣਾ, ਉਹਨੂੰ ਡੂੰਘਾ ਕਰਨਾ, ਜੜੀ ਬੂਟੀ ਕੱਢਣੀ, ਉਹ ਸਾਰੇ ਕੰਮ ਜਿਹੜੇ ਰੈਗੂਲਰਲੀ ਚੱਲਦੇ। ਇਨਕਰੋਚਮੈਂਟ ਦੀ ਜਿਹੜੀ ਗੱਲ ਆ, ਸਾਨੂੰ ਜਿਹੜੇ ਰੂਲਸ ਦੇ ਮੁਤਾਬਕ ਜੋ ਨੋਟਿਸ ਕੱਢਣੇ ਆ ਜਾਂ ਉਹਨਾਂ ਦੀ ਸੁਣਵਾਈ ਕਰਨੀ ਆ ਜਾਂ ਉਹਨਾਂ ਨੂੰ ਅਸੀਂ ਪ੍ਰੋਪਰ ਇੱਕ ਵਾਰੀ ਸੈਲਫ ਡਿਮੋਲਿਸ਼ ਦਾ ਜਿਹੜਾ ਅਸੀਂ ਆਰਡਰ ਦੇਣਾ ਹੈ, ਉਹ ਅਸੀਂ ਕਰ ਰਹੇ ਹਾਂ। It will take few ਮਤਲਬ ਮੋਰ ਡੇਜ਼, ਬਟ ਇਹ ਹੈ ਕਿ ਕੁਝ ਦਿਨਾਂ 'ਚ ਅਸੀਂ ਇੱਥੇ ਕਰਾਂਗੇ।